ਮਹਾਨਾਇਕ ਅਮਿਤਾਭ ਬੱਚਨ ਦੇ ਨਾਲ ਜਾਣੋ ਕਿਸਨੇ ਕੀਤੀ ਬਦਸਲੂਕੀ, ਕਿਉਂ ਭੜਕੇ ਲੋਕ, ਆਖਰ ਹੈ ਕੀ ਹੈ ਪੂਰਾ ਮਾਮਲਾ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਦੱਸ ਦਈਏ ਕਿ ਮਹਾਨਾਇਕ ਅਮਿਤਾਭ ਬੱਚਨ ਦੇ ਨਾਲ ਇੱਕ K B C ਯਾਨੀ ਕੌਣ ਬਣੇ ਕਰੋੜਪਤੀ ਦੇ ਸ਼ੋਅ ਦੇ ਦੌਰਾਨ ਇੱਕ ਜੂਨੀਅਰ ਸ਼ੋਅ ਚੱਲ ਰਿਹਾ ਸੀ ਔਰ ਜਿਸ ਦੇ ਵਿੱਚ ਇੱਕ ਲੜਕੇ ਦੇ ਵੱਲੋਂ ਅਮਿਤਾਭ ਬੱਚਨ ਦੇ ਨਾਲ ਬਹੁਤ ਹੀ ਬਦਸਲੂਕੀ ਕੀਤੀ ਗਈ, ਜਿਸ ਨੂੰ ਲੈ ਕੇ ਇਸ ਸ਼ੋਅ ਦੇ ਵਿੱਚ ਬੈਠੇ ਲੋਕ ਕਾਫੀ ਭੜਕ ਗਏ ਔਰ ਉਸ ਲੜਕੇ ਦੇ ਮਾਤਾ-ਪਿਤਾ ਵੀ ਇਸ ਸ਼ੋਅ ਦੇ ਦੌਰਾਨ ਉੱਥੇ ਮੌਜੂਦ ਸੀ। ਆਖਰ ਪੂਰਾ ਮਾਮਲਾ ਹੋਇਆ ਕੀ? ਇਹ ਸ਼ੋਅ ਮੈਂ ਵੀ ਵੇਖਿਆ ਦੋਸਤੋ, ਇਹ ਐਪੀਸੋਡ ਮੈਂ ਵੀ ਵੇਖਿਆ ਕਿ ਇੱਕ ਜੂਨੀਅਰ ਸ਼ੋਅ ਦੇ ਦੌਰਾਨ ਇੱਕ ਲੜਕਾ ਹੈ, ਇਸ ਲੜਕੇ ਦਾ ਨਾਮ ਹੈ ਜੀ ਈਸ਼ਤ ਭੱਟ, ਜਿਹੜਾ ਕਿ ਗਾਂਧੀ ਨਗਰ ਗੁਜਰਾਤ ਦੇ ਰਹਿਣ ਵਾਲਾ ਹੈ ਔਰ ਆਪਣੇ ਓਵਰ ਕੌਨਫੀਡੈਂਟ ਦੇ ਵਜ੍ਹਾ ਕਰਕੇ ਇਹ ਲੜਕਾ K B C show ਦੇ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ। ਸਭ ਤੋਂ ਪਹਿਲਾਂ ਜਦੋਂ ਇਸ ਲੜਕੇ ਨੇ ਕੁਰਸੀ ਤੇ ਆ ਕੇ ਬੈਠਣਾ ਸੀ ਤਾਂ ਖੁਦ ਹੀ, ਨਹੀਂ ਤਾਂ ਅਮਿਤਾਭ ਬੱਚਨ ਬਾਇੱਜ਼ਤ ਲੈ ਕੇ ਆਉਂਦੇ ਨੇ ਔਰ ਉਹਨਾਂ ਨੂੰ ਕਈ ਵਾਰ ਕੁਰਸੀ ਤੇ ਬਿਠਾਉਂਦੇ ਵੀ ਨੇ, ਲੇਕਿਨ ਲੜਕਾ ਛਾਲਾਂ ਮਾਰਦਾ ਹੋਇਆ ਕੁਰਸੀ ਤੇ ਆ ਕੇ ਬੈਠ ਗਿਆ ਔਰ ਜਦੋਂ ਹੀ ਅਮਿਤਾਭ ਬੱਚਨ ਨੇ ਕੁਛ ਇੱਕ ਗੱਲਾਂ ਕਰਨ ਤੋਂ ਬਾਅਦ ਸ਼ੋਜ਼ ਦੇ ਰੂਲ ਬਾਰੇ ਗੱਲ ਕਰਨੀ ਚਾਹੀ ਤਾਂ ਇਸ ਸ਼ਖਸ ਨੇ ਬਹੁਤ ਹੀ ਮਤਲਬ ਬਦਤਮੀਜ਼ੀ ਦੇ ਨਾਲ ਅਮਿਤਾਭ ਬੱਚਨ ਦੇ ਸਾਹਮਣੇ ਇਹ ਗੱਲ ਕਹੀ ਕਿ ਤੁਸੀਂ ਰੂਲ ਰਾਲ ਛੱਡੋ, ਬਸ ਸਿੱਧਾ ਸ਼ੋਅ ਤੇ ਹੀ ਆਓ। ਮਤਲਬ ਉਹਦੇ ਕਹਿਣ ਦਾ ਮਤਲਬ ਇਹ ਸੀਗਾ ਕਿ ਜਿਹੜੇ ਤੁਸੀਂ ਰੂਲ ਦੇ ਉੱਪਰ ਟਾਈਮ ਵੇਸਟ ਕਰਨਾ ਉਹਨੂੰ ਛੱਡੋ, ਔਰ ਜਿਸ ਕਰਕੇ ਮਤਲਬ ਜਿਹੜਾ ਹੈ ਚਾਰੇ ਪਾਸੇ ਬੈਠੇ ਲੋਕ ਜਿਹੜੇ ਹੈ ਉਹ ਭੜਕ ਗਏ ਔਰ ਜਦੋਂ ਉਹਨਾਂ ਨੇ ਗਲਤ ਵਰਤਾਓ ਕੀਤਾ। ਖੇਡ ਦੀ ਸ਼ੁਰੂਆਤ ਵਿੱਚ ਜਦੋਂ ਬਿਗ ਬੀ ਇਸ਼ਾਂਤ ਨੂੰ ਖੇਡਣ ਦੇ ਨਿਯਮ ਬਾਰੇ ਦੱਸਣ ਲੱਗਾ ਤੇ ਇਸ਼ਾਂਤ ਨੇ ਵਿੱਚੋਂ ਹੀ ਉਸ ਨੂੰ ਟੋਕ ਦਿੱਤਾ, ਰੂਲ ਵੂਲ ਮਤ ਸਮਝਾਓ ਔਰ ਮੁਝੇ ਸਭ ਪਤਾ ਹੈ। ਜਦੋਂ ਇਹ ਸ਼ਬਦ ਕਹੇ ਤਾਂ ਦੋਸਤੋ ਅਮਿਤਾਭ ਬੱਚਨ ਦਾ ਚਿਹਰਾ ਜਿਹੜਾ ਸੀ ਉਹ ਦੇਖੇ ਬਣਦਾ ਸੀ ਔਰ ਇਸ ਦੇ ਦੌਰਾਨ ਉਹਨੇ ਕਈ ਵਾਰ ਅਮਿਤਾਭ ਬੱਚਨ ਦੀ ਗੱਲ ਕੱਟੀ, ਲੇਕਿਨ ਓਵਰ ਕੌਨਫੀਡੈਂਟ, ਜਦੋਂ ਕੌਨਫੀਡੈਂਟ ਹੋਣਾ ਬਹੁਤ ਜ਼ਰੂਰੀ ਹੈ, ਲੇਕਿਨ ਜਦੋਂ ਓਵਰ ਕੌਨਫੀਡੈਂਟ ਹੁੰਦੇ ਆ ਤੇ ਉਸ ਵੇਲਾ ਮਤਲਬ ਕਿਤੇ ਨਾ ਕਿਤੇ ਸਾਡੀ ਬੁੱਧੀ ਜਿਹੜੀ ਉਹ ਭ੍ਰਿਸ਼ਟ ਹੋ ਜਾਂਦੀ ਹੈ, ਸੋਚ ਸ਼ਕਤੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਔਰ ਆਖਰਕਾਰ ਇਸ ਬੱਚੇ ਦੀ ਮਾੜੀ ਕਿਸਮਤ ਦੇਖੋ ਕਿ ਕੁਝ ਵੀ ਲੈ ਕੇ ਨਹੀਂ ਗਿਆ, ਕੁਝ ਵੀ ਲੈ ਕੇ ਨਹੀਂ ਗਿਆ। ਇਹ ਹੈ ਜੀ ਓਵਰ ਕੌਨਫੀਡੈਂਟ ਦੀ ਸਜ਼ਾ। ਅਮਿਤਾਭ ਬੱਚਨ ਨੇ ਬੜੇ ਹੀ ਸਹਿਜ ਤਰੀਕੇ ਦੇ ਨਾਲ ਇਸ ਪੂਰੀ ਘਟਨਾ ਨੂੰ ਜਿਹੜਾ ਹੈ ਉਹ ਨਜ਼ਦੀਕ ਤੋਂ ਦੇਖਿਆ ਹੈ ਔਰ ਇਹ ਕਹਿ ਸਕਦੇ ਹਾਂ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੇ ਵੱਲੋਂ ਵਰਤਿਆ ਗਿਆ ਧੀਰਜ ਜਿਹੜਾ ਹੈ, ਸਹਿਜਤਾ ਜਿਹੜੀ ਹੈ, ਸ਼ਾਂਤੀ ਦੇ ਨਾਲ ਇਸ ਸ਼ੋਅ ਨੂੰ ਪੂਰਾ ਹੋਸਟ ਕੀਤਾ ਹੈ, ਕਿਉਂਕਿ ਅਮਿਤਾਭ ਬੱਚਨ ਕੋਈ ਮਾਮੂਲੀ ਸ਼ਖਸੀਅਤ ਨਹੀਂ, ਬਾ ਕਮਾਲ ਐਕਟਰ ਨੇ ਔਰ ਮਤਲਬ ਬੇਸ਼ੁਮਾਰ ਫਿਲਮਾਂ ਕਰ ਚੁੱਕੇ ਨੇ, ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਉਹ ਜੋ ਵੀ ਗੱਲ ਕਰਦੇ ਬੜੇ ਸੋਚ ਸਮਝ ਕੇ ਕਰਦੇ ਆ, ਹਰ ਇੱਕ ਨੂੰ ਬਹੁਤ ਹੀ ਦਿਲਾਸਾ ਦਿੰਦੇ ਨੇ, ਉਹਨੂੰ ਕੌਨਫੀਡੈਂਸ ਉਹਦੇ ਵਿੱਚ ਪੈਦਾ ਕਰਦੇ ਨੇ। ਲੇਕਿਨ ਇਸ ਬੱਚੇ ਨੇ ਅਮਿਤਾਭ ਬੱਚਨ ਦੇ ਨਾਲ ਜਿਹੜਾ ਵਰਤਾਓ ਕੀਤਾ ਹੈ, ਅੱਜ ਪੂਰੇ ਭਾਰਤ ਦੇ ਵਿੱਚ ਇਸ ਨੂੰ ਲੈ ਕੇ ਇਸ ਦੀ ਆਲੋਚਨਾ ਹੋ ਰਹੀ ਹੈ ਕਿ ਇਹ ਸ਼ਖਸ ਨੇ ਅਜਿਹਾ ਕਿਉਂ ਕੀਤਾ। ਬਹੁਤ ਸਾਰੇ ਡਾਕਟਰਸ ਜਿਹੜੇ ਨੇ ਇਸ ਦੇ ਦਿਮਾਗ ਦੀ ਮਤਲਬ ਸਰਚ ਕਰ ਰਹੇ ਨੇ ਕਿ ਇਸ ਤਰ੍ਹਾਂ ਦਾ ਵਰਤਾਓ ਬੱਚੇ ਕਿਉਂ ਕਰਦੇ ਨੇ। ਇਸ਼ਾਂਤ ਇਸ਼ਾਂਤ ਭੱਟ ਹੈ ਜੀ ਇਸ ਬੱਚੇ ਦਾ ਨਾਮ, ਜਿਹੜਾ ਤੁਸੀਂ ਇਸ ਸਮੇਂ ਦੇਖ ਰਹੇ ਹੋ। ਔਰ ਆਤਮ ਵਿਸ਼ਵਾਸ, ਓਵਰ ਕੌਨਫੀਡੈਂਸ ਜਿਹੜਾ ਇੰਨਾ ਜ਼ਿਆਦਾ ਇਹਦਾ ਸੀਗਾ ਕਿ ਇਸ ਨੂੰ ਇਹ ਸੀਗਾ ਕਿ ਮੈਨੂੰ ਤਾਂ ਸਾਰਾ ਕੁਝ ਆਉਂਦਾ ਹੈ, ਤੂੰ ਜੋ ਮਰਜ਼ੀ ਮੇਰੇ ਤੋਂ ਪੁੱਛ ਲੈ, ਮੈਨੂੰ ਸਾਰਾ ਕੁਝ ਆਉਂਦਾ ਹੈ। ਲੇਕਿਨ ਦੋਸਤੋ, ਅਮਿਤਾਭ ਬੱਚਨ ਦੀਆਂ ਗੱਲਾਂ ਕੱਟਣ ਦੇ ਦੌਰਾਨ ਜਦੋਂ ਇੱਕ ਪ੍ਰਸ਼ਨ ਜਿਹੜਾ ਇੱਕ ਪ੍ਰਸ਼ਨ ਜਿਹੜਾ ਮਤਲਬ ਉਸ ਦੇ ਸਾਹਮਣੇ ਜਦੋਂ ਰਮਾਇਣ ਦੇ ਨਾਲ ਰਿਲੇਟਡ ਰੱਖਿਆ ਗਿਆ, ਤਾਂ ਸ਼ੇਖੀਆਂ ਮਾਰਨ ਦੇ ਚੱਕਰ ਦੇ ਵਿੱਚ ਇਸ਼ਾਂਤ ਭੱਟ ਇਸ ਦਾ ਗਲਤ ਉੱਤਰ ਦੇ ਬੈਠਾ ਔਰ ਜਿਸ ਤੋਂ ਬਾਅਦ ਉਸ ਨੂੰ ਹੱਥ ਮਤਲਬ ਮਲਦਿਆਂ ਹੋਇਆਂ ਇਹ ਸ਼ੋਅ ਛੱਡ ਕੇ ਜਾਣਾ ਪਿਆ। ਜਦੋਂ ਇਹ ਲੜਕਾ ਹੱਥ ਮਲਦਾ ਵਾਪਸ ਆ ਰਿਹਾ ਸੀ ਤਾਂ ਸ਼ਾਇਦ ਇਸ ਦੇ ਵਿੱਚ, ਇਸ ਲੜਕੇ ਦੇ ਵਿੱਚ ਬੜੀ ਨਮੋਸ਼ੀ ਸੀ। ਜਿੱਥੇ ਲੜਕੇ ਦੇ ਵਿੱਚ ਨਮੋਸ਼ੀ ਸੀ, ਉੱਥੇ ਮਾਤਾ-ਪਿਤਾ ਵੀ ਬੇਇੱਜ਼ਤ ਹੋ ਰਹੇ ਸੀ ਕਿ ਆਖਰਕਾਰ ਇਸਨੇ ਇਸ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਹੈ। ਮਤਲਬ ਖਾਲੀ ਹੱਥ ਆਇਆ ਤੇ ਖਾਲੀ ਹੱਥ ਹੀ ਚਲਾ ਗਿਆ। ਨਹੀਂ ਤਾਂ ਇਸ ਸ਼ੋਅ ਤੇ ਜੋ ਵੀ ਕੋਈ ਆਉਂਦਾ ਹੈ ਤਾਂ ਉਹ ਬਹੁਤ ਅੱਛੀ ਰਾਸ਼ੀ ਜਿਹੜੀ ਹੈ ਉਹ ਲੈ ਕੇ ਜਾਂਦਾ ਹੈ। ਇਹ ਖਬਰ ਕਰਨ ਦਾ ਮਤਲਬ ਕੀ ਹੈ ਕਿ ਪੇਰੈਂਟਸ ਨੂੰ ਖਾਸ ਕਰਕੇ ਮੈਂ ਚਾਹੁੰਦਾ ਕਿ ਬੱਚਿਆਂ ਨੂੰ ਆਜ਼ਾਦੀ ਜ਼ਰੂਰ ਦਿਓ, ਪਰ ਇੰਨੀ ਕੁ ਆਜ਼ਾਦੀ ਨਾ ਦਿਓ ਕਿ ਉਹ ਆਪੇ ਚੋਂ ਬਾਹਰ ਹੋ ਕੇ ਤੁਹਾਨੂੰ ਬੇਇੱਜ਼ਤ ਕਰੇ। ਆਪਾਂ ਬੱਚਿਆਂ ਨੂੰ ਕਹਿੰਦੇ, ਬੇਟੇ, ਹਰ ਗੱਲ ਦੇ ਨਾਲ ਹਾਂਜੀ ਬੋਲਣੀ ਆ। ਤੁਸੀਂ ਕੇ ਵੀ K B C ਦੇ ਸ਼ੋਅ ਦੇ ਵਿੱਚ ਦੇਖਣਾ, ਬੱਚਿਆਂ ਨੂੰ ਜਦੋਂ ਕੋਈ ਪੁੱਛਦੇ ਹਾਂ ਹਾਂ, ਉਹ ਹਾਂ ਦਾ ਜ਼ਿਆਦਾ ਇਸਤੇਮਾਲ ਕਰਦੇ ਆ। ਔਰ ਪੇਰੈਂਟਸ ਨੂੰ ਚਾਹੀਦਾ ਕਿ ਇੱਕ ਤਹਿਜ਼ੀਬ ਸਿਖਾਓ। ਔਰ ਬਹੁਤ ਸਾਰੇ ਪੇਰੈਂਟਸ ਹੈ ਜਿਹੜੇ ਆਪਣੇ ਬੱਚਿਆਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤਹਿਜ਼ੀਬ ਸਿਖਾਉਂਦੇ ਨੇ, ਕਿੱਦਾਂ ਵਿਚਰਨਾ ਹੈ, ਕਿੱਦਾਂ ਨਹੀਂ ਵਿਚਰਨਾ, ਇਹ ਗੱਲ ਠੀਕ ਹੈ, ਇਹ ਗੱਲ ਗਲਤ ਹੈ। ਔਰ ਮਤਲਬ ਕਹਿਣ ਦਾ ਕਿ ਜਿਹੜੇ ਪੇਰੈਂਟਸ ਬੱਚਿਆਂ ਨੂੰ ਟਾਈਮ ਦਿੰਦੇ ਨੇ, ਉਹ ਉਹਨਾਂ ਤੋਂ ਉਮੀਦਾਂ ਵੀ ਰੱਖਦੇ ਨੇ। ਜੇ ਉਹ ਉਮੀਦਾਂ ਨਹੀਂ ਪੂਰੀਆਂ ਕਰਦੇ ਤਾਂ ਫਿਰ ਹਾਲਾਤ ਐਸੇ ਤਰ੍ਹਾਂ ਦੇ ਆਉਂਦੇ ਆ ਕਿ ਇੱਕ ਕੁਰਸੀ, ਜਿਹੜੀ ਕੁਰਸੀ ਤੇ ਬੈਠਣ ਨੂੰ ਲੋਕ ਤਰਸਦੇ ਨੇ, ਇਸ ਸ਼ੋਅ ਦੇ ਵਿੱਚ ਐਂਟਰ ਹੋਣ ਨੂੰ ਤਰਸਦੇ ਨੇ, ਉਹ ਬੱਚਾ ਆਪਣੀ ਬਦਤਮੀਜ਼ੀ ਕਰਕੇ ਇਸ ਕੁਰਸੀ ਤੋਂ ਕੁਝ ਵੀ ਲਿਜਾ ਨਹੀਂ ਸਕਿਆ।
ਕੁਝ ਵੀ ਨਹੀਂ ਲਿਜਾ ਸਕਿਆ। ਬੈਠਾ, ਬੈਠ ਕੇ ਗੱਲਬਾਤ ਕੀਤੀ, ਦੋ ਚਾਰ ਪ੍ਰਸ਼ਨਾਂ ਦੇ ਉੱਤਰ ਦਿੱਤੇ, ਪਰ ਹੱਥ ਪੱਲੇ ਕੁਝ ਨਹੀਂ ਪਿਆ। ਸੋ ਦੋਸਤੋ, ਮੈਨੂੰ ਉਮੀਦ ਹੈ ਆਪਾਂ ਆਪਣੇ ਬੱਚਿਆਂ ਨੂੰ ਇੱਜ਼ਤ ਕਰਨੀ ਸਿਖਾਈਏ, ਇੱਜ਼ਤ ਲੈਣੀ ਸਿਖਾਈਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।